ਜਨਤਾ ਦੀ ਰਾਖੀ ਕਰਨ ਵਾਲੀ ਪੰਜਾਬ ਪੁਲਿਸ ਦਾ ਵੀ ਹੁਣ ਰੱਬ ਹੀ ਰਾਖਾ ਹੈ। ਇਸ ਦੀ ਮਿਸਾਲ ਸ਼ਨੀਵਾਰ ਨੂੰ ਨਵਾਂ ਸ਼ਹਿਰ ਵਿੱਚ ਵੇਖਣ ਨੂੰ ਮਿਲੀ। ਇੱਥੇ ਇੱਕ ਨੌਜਵਾਨ ਮੋਟਰਸਾਈਕਲ ਤੇ ਆਇਆ, ਹੌਲਦਾਰ ਨੂੰ ਚਾਕੂ ਨਾਲ ਜ਼ਖਮੀ ਕਰਕੇ ਉਸ ਦੀ ਸਟੇਨ ਗਨ ਖੋਹ ਕੇ ਫਰਾਰ ਹੋ ਗਿਆ। ਇਹ ਸਾਰਾ ਮਾਮਲਾ ਪੈਟਰੋਲ ਪੰਪ ਤੇ ਲੱਗੇ CCTV ਕੈਮਰਿਆਂ ਵਿੱਚ ਕੈਦ ਹੋ ਗਿਆ। CCTV ਫੁਟੇਜ ਵਿੱਚ ਨਜ਼ਰ ਆਉਂਦਾ ਹੈ ਕਿ ਹੌਲਦਾਰ ਨਾਈਟ ਡਿਊਟੀ ਖਤਮ ਹੋਣ ਤੋਂ ਪਿੱਛੋਂ ਮੋਟਰਸਾਈਕਲ ਵਿੱਚ ਪੈਟਰੋਲ ਪੰਪ ਤੇ ਤੇਲ ਪਾਉਣ ਆਉਂਦਾ ਹੈ। ਜਿਵੇਂ ਹੀ ਉਹ ਪੈਟਰੋਲ ਪਾਉਣ ਲੱਗਾ, ਉਸ ਪਿੱਛੇ ਇੱਕ ਨੌਜਵਾਨ ਮੋਟਰਸਾਈਕਲ ਤੇ ਆਇਆ। ਸਾਰਾ ਮਾਮਲਾ ਇੱਥੇ ਹੀ ਸ਼ੁਰੂ ਹੋਇਆ। ਵਰਦੀ ਪਾਏ ਹੋਣ ਦੇ ਬਾਵਜੂਦ ਵੀ ਨੌਜਵਾਨ ਹੌਲਦਾਰ ਨਾਲ ਭਿੜ ਗਿਆ। ਫੁਟੇਜ ਵਿੱਚ ਨਜ਼ਰ ਆਉਂਦਾ ਹੈ ਕਿ ਹੌਲਦਾਰ ਸੁਖਦੇਵ ਤੇ ਚਾਕੂ ਨਾਲ ਹਮਲਾ ਕੀਤਾ ਗਿਆ, ਉਸ ਦੀ ਗਨ ਖੋਹ ਕੇ ਫਰਾਰ ਹੋ ਗਿਆ। ਜ਼ਖਮੀ ਹੌਲਦਾਰ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਨੇ ਤੁਰੰਤ ਇਲਾਕੇ ਨੂੰ ਸੀਲ ਕਰ ਦਿੱਤਾ ਹੈ, ਪਰ ਅਜੇ ਤੱਕ ਕੋਈ ਵੀ ਸੁਰਾਗ ਹੱਥ ਨਹੀਂ ਲੱਗਿਆ।
ਉਹ ਕਰਿੰਦਾ ਸਰ ਤੇਲ ਪਾਉਣ ਲੱਗ ਪਿਆ ਅਤੇ ਮੈਂ ਬਟੂਆ ਆਪਣਾ ਕੱਢ ਕੇ ਸਰ ਸੌ ਰੁਪਈਆ ਉਹਨੂੰ ਦੇਣ ਲੱਗਾ। ਮੈਂ ਮੋਟਰਸਾਈਕਲ 'ਤੇ ਬੈਠਾ, ਪਿੱਛੋਂ ਬੰਦੇ ਨੇ ਆ ਕੇ ਗਲ ਘੁੱਟ ਕੇ, ਚਾਕੂ ਜਿਹਾ ਸੀਗਾ ਉਹਦੇ ਕੋਲ ਲੰਬਾ ਜਿਹਾ ਤਿੱਖਾ ਜਿਹਾ, ਮੈਨੂੰ ਕਹਿੰਦਾ ਅਸਲਾ ਦੇ ਦੇ, ਨਹੀਂ ਤਾਂ ਤੇਰੇ ਮਾਰ ਦੇਣੇ। ਮੈਂ ਕਿਹਾ ਨਹੀਂ, ਅਸਲਾ ਨਹੀਂ ਦੇਣਾ। ਮੈਂ ਸਰ ਉਹਦੇ ਨਾਲ ਹੱਥੋਂ ਪਾਈ ਹੋਣ ਲੱਗ ਪਿਆ।
ਇਹਦੇ ਸਾਨੂੰ ਬੜੇ ਵਾਈਟਲ ਕਲੂ ਮਿਲੇ ਨੇ ਔਰ ਵਾਈਟਲ ਤੇ ਕਲੀਅਰ ਕਲੂ ਮਿਲੇ ਨੇ ਔਰ ਬਹੁਤ ਜਲਦੀ ਅਸੀਂ ਜਿਹੜਾ ਅਕਿਊਜ਼ਡਾਂ ਨੂੰ ਅਸੀਂ ਰਾਉਂਡ ਅਪ ਕਰ ਲਵਾਂਗੇ। ਫੁਟੇਜ ਜਿਹੜੀ ਹੈਗੀ, ਬੜੀ ਕਲੀਅਰ ਫੁਟੇਜਸ ਹੈਗੀਆਂ ਸਾਡੇ ਕੋਲ ਔਰ ਇੱਕ ਨਹੀਂ, ਮਲਟੀਪਲ ਕੈਮਰਾਜ਼ ਦੇ ਵਿੱਚ ਹੈਗੀਆਂ।